ik onkar ਸਤਿਗੁਰ ਪ੍ਰਸਾਦ। Waheguru ji ਕਾ ਖਾਲਸਾ, ਸ੍ਰੀ waheguru ਜੀ ਕੀ ਫਤਿਹ। ਅੱਜ ਦੀ ਇਸ ਵੀਡੀਓ ਵਿੱਚ ਆਪਾਂ ਅੰਮ੍ਰਿਤ vichar, gurmat vichar, gurbani vichar ਜੋ ਹੈ ਉਹ ਹੈ ਪਾਤਸ਼ਾਹ ਬਾਰੇ। ਆਪਾਂ ਜ਼ਿਆਦਾਤਰ ਕਹਿ ਦਿੰਨੇ ਆ ਕਿ ਆਪਾਂ ਨੂੰ ਪਰਮਾਤਮਾ ਨੇ, ਸਾਡੇ ਗੁਰੂਆਂ ਨੇ ਪਾਤਸ਼ਾਹੀਆਂ ਬਖਸ਼ੀਆਂ, ਬਾਦਸ਼ਾਹੀਆਂ ਬਖਸ਼ੀਆਂ, ਰਾਜਿਆਂ ਵਾਲਾ ਜੀਵਨ ਬਖਸ਼ਿਆ, ਪਰ ਉਹ ਕੀ ਹੈ? ਆਓ ਆਪਾਂ ਸਰਵਣ ਕਰਦੇ ਹਾਂ ਕਿ ਪਾਤਸ਼ਾਹ ਕਿਵੇਂ ਬਣਿਆ ਜਾ ਸਕਦਾ, ਇੱਕ ਰਾਜਾ ਕਿਵੇਂ ਬਣਿਆ ਜਾ ਸਕਦਾ ਆਪਣੀ ਜ਼ਿੰਦਗੀ ਦੇ ਵਿੱਚ। ਪ੍ਰਾਚੀਨ ਸਮੇਂ ਦੇ ਵਿੱਚ ਰਾਜਾ ਸ਼ਬਦ ਸਿਰਫ ਸੰਤਾਂ ਵਾਸਤੇ ਸੀ ਤੇ ਰਾਜੇ ਦਾ ਮਤਲਬ ਹੈ ਜੋ ਰੱਜਿਆ ਹੋਇਆ, ਤ੍ਰਿਪਤ ਹੈ, ਤ੍ਰਿਪਤਿਆ ਹੋਇਆ। ਇਹ ਰਾਜੇ ਨੇ, ਤ੍ਰਿਪਤ ਨੇ। ਰਾਜੇ ਦਾ ਮਤਲਬ ਇਹ ਨਹੀਂ ਕਿ ਸਿੰਘਾਸਨ ਤੇ ਬੈਠਾ ਹੈ, ਰਾਜੇ ਦਾ ਮਤਲਬ ਹੈ ਜੋ ਤ੍ਰਿਪਤ ਹੈ, ਰੱਜਿਆ ਹੋਇਆ। ਰੱਜੇ ਹੋਏ ਮਨੁੱਖ ਨੂੰ ਹੀ ਬਾਦਸ਼ਾਹ ਆਖਿਆ ਗਿਆ, ਰੱਜੇ ਹੋਏ ਮਨੁੱਖ ਨੂੰ ਹੀ ਰਾਜਾ ਆਖਿਆ ਗਿਆ। ਤੇ ਸਤਿਗੁਰੂ ਦੇਵ ਜੀ ਮਹਾਰਾਜ ਕਹਿੰਦੇ ਨੇ, ਨਾਮ ਤੋਂ ਬਿਨਾਂ ਅੱਜ ਤੱਕ ਨਾ ਕੋਈ ਰੱਜਿਆ ਤੇ ਨਾ ਹੀ ਰੱਜ ਸਕਦਾ। ਭਾਈ ਗੁਰਦਾਸ ਜੀ ਨੇ ਇਸ ਤਰ੍ਹਾਂ ਦੇ ਰਾਜਿਆਂ ਦੀ ਦੈਵੀ ਸੰਪਦਾ ਦਾ ਬਕਾਇਦਾ ਜ਼ਿਕਰ ਕੀਤਾ। ਜੈਸੇ ਰਾਜੇ ਕੋਲ ਸਿੰਘਾਸਨ ਹੈ, ਉਹਦਾ ਭੰਡਾਰ ਹੈ, ਉਹਦੀ ਆਪਣੀ ਇੱਕ ਰਾਜਧਾਨੀ ਹੈ, ਉਹਦੇ ਕੋਲ ਆਪਣਾ ਕੋਲ ਸਾਰਾ ਸਮਾਨ ਹੈ। ਹੂਬਹੂ ਭਾਈ ਗੁਰਦਾਸ ਜੀ ਨੇ ਉਸ ਦਾ ਜ਼ਿਕਰ ਕੀਤਾ। ਜਤ ਸਤ ਸਿੰਘਾਸਨ ਸਹਿਜ ਸੰਤੋਖ ਮੰਤਰੀ, ਧਰਮ ਧੀਰਜ ਧਵਜਾ ਅਵਚਲ ਰਾਜ ਹੈ। ਜੋ ਭਗਤ ਹੈ, ਪਰਮਾਤਮਾ ਦਾ ਨਾਮ ਸੁਣਦਾ ਹੈ, ਉਹ ਐਸਾ ਰਾਜਾ ਹੈ। ਉਹ ਬੈਠਦਾ ਹੈ ਜਤ ਸਤ ਦੇ ਸਿੰਘਾਸਨ ਤੇ। ਉਹਦਾ ਸਿੰਘਾਸਨ ਸੋਨੇ ਚਾਂਦੀ ਦਾ ਨਹੀਂ, ਕਿਸੇ ਹੋਰ ਢੰਗ ਨਾਲ ਸਜਵਾਰਿਆ ਹੋਇਆ ਉਸ ਦਾ ਸਿੰਘਾਸਨ ਨਹੀਂ, ਉਹਦਾ ਸਿੰਘਾਸਨ ਹੀ ਜਤ ਹੈ, ਉਸ ਦਾ ਸਿੰਘਾਸਨ ਹੀ ਸੱਤ ਹੈ। ਉਹ ਸੱਤ ਦੇ ਆਸਣ ਤੇ ਬੈਠਦਾ ਹੈ, ਜਤ ਦੇ ਆਸਣ ਤੇ ਬੈਠਦਾ ਹੈ। ਸਹਿਜ ਸੰਤੋਖ ਮੰਤਰੀ, ਉਹਦੇ ਸਲਾਹਕਾਰ ਮੰਤਰੀ ਸਹਿਜ, ਆਤਮਕ ਅਡੋਲਤਾ ਤੇ ਸੰਤੋਖ ਹਨ। ਇਹ ਉਸਦੇ ਮੰਤਰੀ ਹਨ, ਇਹ ਉਸਦੇ ਕਾਰਿੰਦੇ ਨੇ, ਇਹ ਉਸਦੇ ਕੰਮ ਨੂੰ ਹੋਰ ਵਧਾਉਣ ਵਾਲੇ ਨੇ। ਧਰਮ ਧੀਰਜ ਧਵਜਾ ਅਬਚਲ ਰਾਜ ਹੈ। ਉਹਦਾ ਨਿਸ਼ਾਨ, ਉਹਦਾ ਝੰਡਾ ਕਿਹੜਾ ਹੈ? ਧਰਮ ਦਾ ਝੰਡਾ ਹੈ, ਜਿਹਦੇ ਉੱਤੇ ਧੀਰਜ ਦਾ ਕੱਪੜਾ ਚੜ੍ਹਿਆ ਹੋਇਆ। ਔਰ ਇਸ ਤਰ੍ਹਾਂ ਦਾ ਰਾਜਾ ਅਟਲ ਰਾਜਾ ਹੈ, ਅਚਲ ਰਾਜਾ ਹੈ, ਡੋਲਦਾ ਨਹੀਂ। ਅੱਜ ਰਾਜਾ ਹੈ ਤੇ ਕੱਲ੍ਹ ਰਾਜਾ ਨਹੀਂ, ਐਦਾਂ ਨਹੀਂ, ਸਦੀਵੀ ਰਾਜਾ ਹੈ, ਹਮੇਸ਼ਾ ਦਾ ਰਾਜਾ ਹੈ। ਫਿਰ ਭਾਈ ਗੁਰਦਾਸ ਜੀ ਅੱਗੇ ਫਰਮਾਨ ਕਰਦੇ ਨੇ, ਸਿਵ ਨਗਰੀ ਨਿਵਾਸ ਦਇਆ ਦੁਲਹਨੀ ਮਿਲੀ, ਭਾਗ ਤੋ ਭੰਡਾਰੀ ਭਾਉ ਭੋਜਨ ਸਕਾਜ ਹੈ।
ਸ਼ਿਵ ਨਗਰੀ ਨਿਵਾਸ, ਆਤਮ ਪ੍ਰਕਾਸ਼ ਦੀ ਨਗਰੀ ਦੇ ਵਿੱਚ ਹੀ ਉਸ ਦਾ ਵਾਸਾ ਹੈ। ਇਹ ਨਗਰੀ ਹੀ ਉਸ ਦੀ ਰਾਜਧਾਨੀ ਹੈ। ਮਨੁੱਖ ਦੇ ਕੋਲ ਆਤਮਾ ਤੇ ਹੈ, ਪਰ ਆਤਮਾ ਦੇ ਵਿੱਚ ਵਾਸ ਨਹੀਂ ਹੈ। ਮਨੁੱਖ ਦੇ ਕੋਲ ਪ੍ਰਕਾਸ਼ ਤੇ ਹੈ, ਪਰ ਪ੍ਰਕਾਸ਼ ਦੇ ਵਿੱਚ ਵਾਸ ਨਹੀਂ ਹੈ। ਸਾਰੀ ਜ਼ਿੰਦਗੀ ਮਨੁੱਖ ਆਪਣੇ ਘਰ ਤੋਂ ਬਾਹਰ ਰਹਿੰਦਾ ਹੈ, ਆਪਣੇ ਨਿੱਜ ਸਥਾਨ ਤੋਂ ਬਾਹਰ ਰਹਿੰਦਾ, ਆਪਣੇ ਨਿੱਜ ਸਥਾਨ ਦੇ ਵਿੱਚ ਕੇਵਲ ਭਗਤ ਰਹਿੰਦਾ, ਸੰਤ ਰਹਿੰਦਾ। ਤੇ ਸ਼ਿਵ ਨਗਰੀ ਨਿਵਾਸ ਦਇਆ ਦੁਲਹਨੀ ਮਿਲੀ। ਇਸ ਰਾਜੇ ਦੀ ਰਾਣੀ ਕੌਣ ਹੈ? ਦਇਆ। ਦਇਆ ਹੀ ਇਸ ਦੀ ਪਟਰਾਣੀ ਹੈ। ਇਹ ਜਦ ਵੀ ਸਿੰਘਾਸਨ ਤੇ ਬਹਿੰਦਾ ਹੈ, ਜਿੱਥੇ ਵੀ ਬੈਠਦਾ ਹੈ, ਦਇਆ ਇਸ ਦੇ ਨਾਲ ਹੈ, ਇਹ ਰਾਣੀ ਇਸ ਦੇ ਨਾਲ ਹੈ। ਭਾਗ ਤੋ ਭੰਡਾਰੀ ਭਾਉ ਭੋਜਨ ਸਕਾਜ ਹੈ। ਇਹਦਾ ਭੰਡਾਰਾ, ਇਹਦਾ ਤੋਸ਼ਾਖਾਨਾ ਭਾਗ ਹੈ, ਪ੍ਰਾਲਬਧ ਹੈ। ਆਪਣੇ ਭਾਗ ਤੇ ਹੀ ਪ੍ਰਸੰਨ ਹੈ, ਆਪਣੀ ਪ੍ਰਾਲਬਧ ਤੇ ਹੀ ਖੁਸ਼ ਹੈ। ਔਰ ਆਪਣੀ ਜੋ ਪ੍ਰਾਲਬਧ ਹੈ ਉਹ ਹੀ ਉਸਦਾ ਭੰਡਾਰਾ ਹੈ। ਭੋਜਨ ਉਹਦਾ ਕੀ ਹੈ? ਭਾਵ, ਪ੍ਰੇਮ। ਪ੍ਰੇਮ ਦਾ ਰਸ ਲੈਣਾ ਤੇ ਪ੍ਰੇਮ ਦਾ ਰਸ ਦੇਣਾ। ਮਨੁੱਖ ਨੇ ਉਂਝ ਤੇ ਜੀਵਨ ਵਿੱਚ ਬਹੁਤ ਸਾਰੇ ਰਸ ਮਾਣੇ ਨੇ, ਪਰ ਪ੍ਰੇਮ ਦੇ ਰਸ ਤੋਂ ਮਨੁੱਖ ਅਕਸਰ ਹੀ ਵਾਂਝਾ ਹੀ ਰਹਿ ਜਾਂਦਾ। ਪ੍ਰੇਮ ਰਸ ਕੇਵਲ ਭਗਤਾਂ ਕੋਲ ਹੁੰਦਾ। ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦਾ ਫਰਮਾਨ, ਸੁਣੋ ਲੋਕਾਂ ਮੈਂ ਪ੍ਰੇਮ ਰਸ ਪਾਇਆ, ਦੁਰਜਨ ਮਾਰੇ ਵੈਰੀ ਸਿਗਾਰੇ, ਸਤਿਗੁਰ ਮੋਕੋ ਹਰ ਨਾਮ ਦਿਵਾਇਆ। ਔਰ ਜਿਸ ਨੂੰ ਪ੍ਰੇਮ ਰਸ ਮਿਲ ਜਾਏ, ਪਰ ਸੰਸਾਰ ਦੇ ਸਾਰੇ ਰਸ ਫਿੱਕੇ। ਜਿਨੀ ਚਾਖਿਆ ਪ੍ਰੇਮ ਰਸ ਸੇ ਤ੍ਰਿਪਤ ਰਹੇ ਆਘਾਏ। ਪੂਰਨ ਤ੍ਰਿਪਤੀ ਉਸੇ ਨੂੰ ਮਿਲਦੀ ਹੈ ਜਿਹਦੇ ਕੋਲ ਪ੍ਰੇਮ ਦਾ ਰਸ ਹੈ। ਤਾਂ ਐਸਾ ਰਾਜਾ ਪਿਆਰ ਭਾਵ ਦਾ ਭੋਜਨ ਉਸੇ ਦਾ ਹੀ ਰਸ ਮਾਣਦਾ ਔਰ ਇਸੇ ਨੂੰ ਹੀ ਥਾਂ ਥਾਂ ਤੇ ਵੰਡਦਾ ਹੈ। ਭਾਈ ਸਾਹਿਬ ਭਾਈ ਗੁਰਦਾਸ ਜੀ ਅੱਗੇ ਫਰਮਾਨ ਕਰਦੇ ਨੇ ਕਿ ਰਾਜਨੀਤ ਰੀਤ ਪ੍ਰੀਤ ਪਰਜਾ ਕੋ ਸੁਖ ਹੈ ਸੁਖ, ਛਤਰ ਪੱਤਰ ਛਤਰ ਛੇ ਛਤਰ ਛਾਇਆ ਸਭ ਛਾਜ ਹੈ। ਭਾਈ ਜੀ ਕਹਿੰਦੇ ਨੇ ਇਸ ਤਰ੍ਹਾਂ ਦੇ ਰਾਜੇ ਦੀ ਰਾਜਨੀਤੀ ਕੀ ਹੈ? ਹਰ ਰਾਜੇ ਦੀ ਆਪਣੀ ਨੀਤੀ ਹੁੰਦੀ ਹੈ ਤੇ ਰਾਜਨੀਤ ਰੀਤ ਪ੍ਰੀਤ, ਪ੍ਰੀਤ ਦੀ ਰੀਤ ਦਾ ਪ੍ਰਸਾਰ ਕਰਨਾ, ਪ੍ਰੀਤ ਦੀ ਰੀਤ ਚਲਾਉਣੀ, ਹਰ ਇੱਕ ਨਾਲ ਪ੍ਰੀਤ ਪਾਉਣੀ ਤੇ ਸੰਬੰਧ ਤੇ ਪ੍ਰੀਤ ਕਰਕੇ ਜੁੜਦੇ ਨੇ, ਹਰ ਇੱਕ ਨਾਲ ਸੰਬੰਧ ਜੋੜਨੇ, ਬਸ ਉਹੀ ਇਸ ਦੀ ਰਾਜਨੀਤੀ ਹੈ। ਕਹਿੰਦੇ ਨੇ ਜਿਸ ਦੇ ਜਿੰਨੇ ਜ਼ਿਆਦਾ ਮਿੱਤਰ ਹੋਣ ਉਹਦਾ ਓਨਾ ਹੀ ਵੱਡਾ ਸਵਰਗ ਹੁੰਦਾ ਹੈ, ਤੇ ਜਿਸ ਦੇ ਜ਼ਿਆਦਾ ਜਿੰਨੇ ਦੁਸ਼ਮਣ ਹੋਣ ਉਹਦਾ ਨਰਕ ਵੀ ਓਡਾ ਹੀ ਵੱਡਾ ਹੁੰਦਾ ਹੈ। ਤੇ ਜਿਸ ਬੰਦੇ ਦੇ ਗਲੀਆਂ ਦੇ ਕੱਖ ਵੀ ਵੈਰੀ ਨੇ, ਉਹ ਤੇ ਅੱਠੇ ਪਹਿਰ ਨਰਕ ਵਿੱਚ ਜੀ ਰਿਹਾ, ਅੱਠੇ ਪਹਿਰ ਨਰਕ ਦੀ ਅਗਨ ਦੇ ਵਿੱਚ ਸੜਦਾ ਪਿਆ। ਤੇ ਰਾਜਨੀਤੀ ਕੀ ਐਸੇ ਰਾਜੇ ਦੀ? ਪ੍ਰੀਤ ਦੀ ਰੀਤ ਚਲਾਉਣੀ, ਪ੍ਰੇਮ ਦੀ ਰੀਤ ਚਲਾਣੀ, ਭਾਵ ਹਰ ਇੱਕ ਨਾਲ ਸੰਬੰਧ ਜੋੜਨੇ, ਹਰ ਇੱਕ ਨਾਲ ਆਪਣਾ ਰਿਸ਼ਤਾ ਕਾਇਮ ਰੱਖਣਾ। ਇਸ ਤਰ੍ਹਾਂ ਦਾ ਜੋ ਰਾਜਾ ਹੈ, ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਨੇ ਕਿ ਉਸ ਦੇ ਅੰਤਰ ਆਤਮੇ 'ਚ ਅਨਹਦ ਧੁਨ ਦਾ ਬਾਜਾ, ਅਨਹਦ ਧੁਨ ਦਾ ਨਗਾੜਾ, ਅਨਹਦ ਧੁਨ ਦੀ ਨੌਬਤ ਅੱਠੇ ਪਹਿਰ ਵੱਜਦੀ ਰਹਿੰਦੀ ਹੈ। ਆਨੰਦ ਸਮੂਹ ਸੁਖ ਸਾਂਦ, ਪਰਜਾ ਪ੍ਰਸੰਨ, ਜਗਮਗ ਜੋਤ, ਅਨਹਦ ਧੁਨ ਗਾਜ ਹੈ। ਪਰਮਾਤਮਾ ਦੇ ਨਾਮ ਦੀ ਮਸ਼ਾਲ ਉਸ ਦੇ ਅੰਤਰ ਆਤਮੇ ਵਿੱਚ ਜਲਦੀ ਰਹਿੰਦੀ ਹੈ ਤੇ ਅਨਹਦ ਨਜ਼ਾਰਾ, ਅਨਹਦ ਦੀ ਧੁਨ, ਇਹ ਨੌਬਤ ਉਸ ਦੇ ਅੰਦਰ ਹਮੇਸ਼ਾ ਵੱਜਦੀ ਰਹਿੰਦੀ ਹੈ। ਸਹੀ ਮਾਇਨਿਆਂ ਵਿੱਚ ਰੱਜਿਆ ਹੋਇਆ ਕੇਵਲ ਉਹੀ ਆ ਜੋ ਆਤਮ ਪ੍ਰਕਾਸ਼ ਵਿੱਚ ਜੀ ਰਿਹਾ, ਜੋ ਸ਼ਿਵ ਨਗਰੀ ਵਿੱਚ ਜੀ ਰਿਹਾ, ਉਹੀ ਰੱਜਿਆ ਹੋਇਆ, ਉਹੀ ਰਾਜਾ ਹੈ। ਔਰ ਇਹ ਅਵਸਥਾ ਸੁਣਨ ਨਾਲ ਬਣਦੀ ਹੈ। ਇਸ ਵਾਸਤੇ ਸਾਹਿਬ ਫਰਮਾਨ ਪਏ ਕਰਦੇ ਨੇ ਕਿ ਸੁਣੀਐ ਸ਼ੇਖ ਪੀਰ ਪਾਤਸ਼ਾਹ। ਸੁਣਦਿਆਂ ਹੀ ਮਨੁੱਖ ਸ਼ੇਖ ਮੁਖੀ ਹੋ ਜਾਂਦਾ, ਪੀਰ ਬਣ ਜਾਂਦਾ ਔਰ ਬਾਦਸ਼ਾਹ ਬਣ ਜਾਂਦਾ। ਜਿਸ ਨੂੰ ਬਖਸ਼ੇ ਸਿਫਤ ਸਲਾਹ, ਨਾਨਕ ਪਾਤਸ਼ਾਹੀ ਪਾਤਸ਼ਾਹ। ਜੋ ਸੁਣਨ ਦੀ ਸਮਰੱਥਾ ਪ੍ਰਾਪਤ ਕਰ ਲੈਂਦਾ ਹੈ, ਮਾਨੋ ਉਹ ਧਰਮ ਦੇ ਮਾਰਗ ਤੇ ਚੱਲ ਰਿਹਾ। ਤੇ ਜਿੰਨਾ ਜ਼ਿਆਦਾ ਸੁਣ ਰਿਹਾ, ਓਨੀ ਹੀ ਉਸ ਦੀ ਗਤੀ ਹੋ ਰਹੀ ਹੈ। ਜੋ ਜਿੰਨਾ ਜ਼ਿਆਦਾ ਸੁਣ ਰਿਹਾ, ਉਹਦੇ ਅੰਦਰ ਓਨਾ ਹੀ ਅਧਿਆਤਮਕ ਗੁਣ ਪੈਦਾ ਹੁੰਦਾ। ਜਿਸ ਦੇ ਅੰਦਰ ਜਿੰਨਾ ਸਰੋਤ ਸ਼ਕਤੀ ਦਾ ਮਾਦਾ ਪੈਦਾ ਹੋ ਗਿਆ, ਮਾਨੋ ਉਹ ਓਨਾ ਹੀ ਗਮਨ ਕਰ ਜਾਂਦਾ ਪਰਮਾਤਮਾ ਦੇ ਮਾਰਗ ਤੇ। ਔਰ ਇਸ ਤਰੀਕੇ ਨਾਲ ਚਲਦਿਆਂ ਚਲਦਿਆਂ ਇੱਕ ਦਿਨ ਲੀਨਤਾ ਨਸੀਬ ਹੋ ਜਾਂਦੀ ਹੈ, ਪਰਮਾਤਮਾ ਦੀ ਪ੍ਰਾਪਤੀ ਨਸੀਬ ਹੋ ਜਾਂਦੀ ਹੈ। ਔਰ ਇਹ ਹੁਕਮ ਜੋ ਕਿ ਪਰਮਾਤਮਾ ਵੱਲੋਂ ਹੈ, ਇਹ ਉਸ ਨੂੰ ਪਤਾ ਲੱਗਦਾ ਜਿਸ ਨੂੰ ਇਹ ਸਮਝ ਪੈ ਜਾਂਦੀ ਹੈ ਕਿ ਪਰਮਾਤਮਾ ਨੇ ਮਨੁੱਖ ਦਾ ਤਨ ਤੇ ਮਨ ਦੋਨੋਂ ਬਣਾਏ ਨੇ। ਤਨ ਨੂੰ ਪਰਮਾਤਮਾ ਨੇ ਅੱਖਾਂ ਲਾ ਦਿੱਤੀਆਂ, ਮਨ ਅੰਧਾ। ਮਨ ਦੀ ਅਗਵਾਈ ਸਿਰਫ ਸਿਰਫ ਸ਼ਬਦ ਹੀ ਕਰ ਸਕਦੇ ਨੇ। ਜਿਸ ਤਰ੍ਹਾਂ ਇੱਕ ਅੰਧੇ ਦੀ ਅਗਵਾਈ ਸਿਰਫ ਸ਼ਬਦ ਹੀ ਕਰ ਸਕਦੇ ਨੇ, ਉਸ ਤਰ੍ਹਾਂ ਹੀ ਮਨ ਦੀ ਅਗਵਾਈ ਵੀ ਸ਼ਬਦ ਹੀ ਕਰ ਸਕਦੇ। ਮਨ ਹਨੇਰੇ ਵਿੱਚ ਹੈ ਤੇ ਸਰੀਰ ਦੀ ਜੋ ਲੋੜ ਹੈ ਉਹ ਹੈ ਭੋਜਨ। ਜੋ ਤਨ ਦੀ ਲੋੜ ਹੈ ਉਹ ਹੈ ਭੋਜਨ, ਜੋ ਮਨ ਦੀ ਲੋੜ ਹੈ ਉਹ ਹੈ ਭਜਨ। ਤਨ ਹੱਥਾਂ ਨਾਲ ਬਣਾਉਣਾ ਪੈਂਦਾ, ਮੂੰਹ ਰਾਹੀਂ ਖਾਣਾ ਪੈਂਦਾ। ਤਨ ਅੰਦਰ ਜਾ ਕੇ ਖੂਨ ਬਣਦਾ, ਮਿੰਝ ਬਣਦਾ, ਮਾਸ ਬਣਦਾ ਤੇ ਸਰੀਰ ਦੀ ਐਨਰਜੀ ਬਣਦਾ। ਭੋਜਨ ਜ਼ੁਬਾਨ ਨਾਲ ਬਣਾਉਣਾ ਪੈਂਦਾ, ਕੰਨ ਸੁਣਦੇ ਆ, ਕੰਨ ਨਹੀਂ ਸੁਣਦੇ, ਧਿਆਨ ਨਾਲ ਸੁਣਨਾ ਪੈਂਦਾ। ਧਿਆਨ ਨਾਲ ਸੁਣਿਆ ਹੋਇਆ ਅੰਦਰ ਚਲੇ ਜਾਂਦਾ ਤੇ ਅੰਦਰ ਜਾ ਕੇ ਉਹ ਮਨੁੱਖ ਨੂੰ, ਮਨੁੱਖ ਦੇ ਖਿੜੇ ਹੋਏ ਮਨ ਨੂੰ ਇਕਾਗਰ ਕਰ ਦਿੰਦਾ ਹੈ।
ਜਦੋਂ gurbani ਪੜ੍ਹਨੀ ਹੈ, ਕੋਈ ਵੀ ਗਾਵੀਐ, ਸੁਣੀਐ, ਮਨ ਰੱਖੀਐ ਭਾਉ, ਚਾਹੇ ਆਪ ਗਾਉਂਦੇ ਹੋਏ gurbani ਪੜ੍ਹਦੇ ਹੋਏ, ਗਾਉਂਦੇ ਹੋਏ, ਚਾਹੇ ਕੋਈ ਪੜ੍ਹਦਾ ਹੋਵੇ, ਕੋਈ ਗਾਉਂਦਾ ਹੋਵੇ, ਉਹਨੂੰ ਸੁਣਨਾ ਹੈ, ਉਹਨੂੰ ਧਿਆਨ ਨਾਲ ਸੁਣਨਾ ਹੈ। ਪਰ ਧਿਆਨ ਕਾਹਦੇ ਵਿੱਚ ਲਾਉਣਾ ਹੈ? ਜਿਸ ਤਰ੍ਹਾਂ ਪ੍ਰਮਾਤਮਾ ਨੇ ਤਨ ਬਣਾਇਆ, ਤਨ ਦੇ ਨੱਠਣ ਭੱਜਣ ਦੇ ਲਈ ਆਕਾਸ਼ ਹੈ। ਤਨ ਸਿਰਫ ਆਕਾਸ਼ ਵਿੱਚ ਹੀ ਨੱਠਦਾ ਭੱਜਦਾ। ਇਸੇ ਤਰ੍ਹਾਂ ਮਨ ਹੈ, ਮਨ ਹਮੇਸ਼ਾ ਸਮੇਂ 'ਚ ਹੀ ਨੱਠਦਾ ਹੈ। ਸਮੇਂ ਕੀ ਹੈ? ਭੂਤਕਾਲ। ਭੂਤਕਾਲ ਦੀਆਂ ਯਾਦਾਂ ਵਿੱਚ ਜਾਂ ਤਾਂ ਮਨ ਭੱਜੇਗਾ ਜਾਂ ਭਵਿੱਖ ਦੀਆਂ ਚਿੰਤਾਵਾਂ ਵਿੱਚ ਮਨ ਭੱਜੇਗਾ। ਜੇ ਮਨ ਨੂੰ ਵਰਤਮਾਨ ਵਿੱਚ ਲਿਆਉਣਾ, ਕਿਉਂਕਿ ਪਰਮਾਤਮਾ ਵਰਤਮਾਨ 'ਚ ਹੀ ਹੈ। ਜੇ ਪਰਮਾਤਮਾ ਨਾਲ ਮਨੁੱਖ ਨੇ ਮਨ ਨੂੰ ਜੋੜਨਾ ਤਾਂ ਉਸ ਨੂੰ ਵਰਤਮਾਨ ਵਿੱਚ ਲਿਆਉਣਾ ਪਏਗਾ। ਉਸ ਦੀ ਵਿਧੀ ਕੀ ਹੈ? ਕਿ ਧਿਆਨ ਨਾਲ ਸੁਣਨਾ, ਅੱਖਾਂ ਬੰਦ ਹੋਣ ਤੇ ਧਿਆਨ ਨਾਲ ਸੁਣਨਾ। ਧਿਆਨ ਨਾਲ ਨਹੀਂ, ਧਿਆਨ ਨਾਲ ਕਿਸ ਤਰ੍ਹਾਂ ਸੁਣਨਾ, ਧਿਆਨ ਕਿਸ ਤੇ ਲਾਈਏ, ਸਵਾਲ ਉੱਠ ਜਾਂਦਾ। gurbani ਕਹਿੰਦੀ ਹੈ ਧੁਨ ਮੈਂ ਧਿਆਨ, ਧੁਨ ਜੋ ਨਿਕਲਦੀ ਹੈ ਉਹਦੇ ਉੱਤੇ ਧਿਆਨ ਲਾਉਣਾ ਹੈ ਤੇ ਮਨ ਨਾ ਹੀ ਭੂਤਕਾਲ ਦੀਆਂ ਚਿੰਤਾ, ਭੂਤਕਾਲ ਦੇ ਚਿੰਤਨ 'ਚ ਜਾਏਗਾ, ਨਾ ਹੀ ਭਵਿੱਖ ਦੀਆਂ ਚਿੰਤਾਵਾਂ ਵਿੱਚ। ਮਨ ਇਕਾਗਰ ਹੋ ਜਾਏਗਾ, ਮਨ ਵਰਤਮਾਨ ਵਿੱਚ ਆ ਜਾਏਗਾ ਤੇ ਵਰਤਮਾਨ ਵਿੱਚ ਹੀ ਪਰਮਾਤਮਾ ਮੌਜੂਦ ਹੈ, ਆਪਦੇ ਅੰਦਰ ਹੀ ਮੌਜੂਦ ਹੈ। ਤੇ ਜੇ ਮਨੁੱਖ ਨੇ ਸੁਣਨਾ ਨਹੀਂ, ਜੇ ਮਨੁੱਖ ਨੇ ਨਹੀਂ ਸੁਣਿਆ ਉਸ ਨੂੰ, ਤਾਂ ਮਨੁੱਖ ਦਾ ਜੀਵਨ ਬਹੁਤ ਕਸ਼ਟਦਾਇਕ ਹੋ ਜਾਂਦਾ ਹੈ। ਸੁਣਨਾ ਬਹੁਤ ਲਾਜ਼ਮੀ ਹੈ, ਸੁਣਨਾ ਬਹੁਤ ਲਾਜ਼ਮੀ ਹੈ, ਸੁਣਨਾ ਬਹੁਤ ਔਖਾ ਵੀ ਹੈ। ਸੁਣਨਾ ਬਹੁਤ ਔਖਾ ਹੈ, ਦੇਖਣਾ ਬਹੁਤ ਸੌਖਾ ਹੈ, ਬੋਲਣਾ ਵੀ ਬਹੁਤ ਸੌਖਾ ਹੈ, ਪਰ ਸੁਣਨਾ ਤਾਂ ਬਹੁਤ ਔਖਾ ਹੈ, ਬਹੁਤ ਔਖਾ ਹੈ। gurbani ਪੜ੍ਹਨਾ ਹੋਰ ਗੱਲ ਹੈ, gurbani ਨੂੰ ਜਪਣਾ, gurbani ਦਾ ਜਾਪ ਕਰਨਾ ਹੋਰ ਗੱਲ ਹੈ। gurbani ਪੜ੍ਹਨ ਨਾਲ ਅਰਥਬੋਧ ਦਾ ਪਤਾ ਲੱਗ ਸਕਦਾ, gurbani ਪੜ੍ਹਨ ਦੇ ਨਾਲ ਤੁਹਾਨੂੰ ਪਤਾ ਲੱਗ ਸਕਦਾ ਕਿਹੜੇ ਪਾਤਸ਼ਾਹ ਦੀ ਹੈ, ਕਿਹੜੇ ਪੇਜ ਦੀ ਹੈ। ਕਈ ਮਨੁੱਖ ਕਹਿ ਦਿੰਦੇ ਨੇ ਕਿ ਅਰਥਬੋਧ ਦਾ ਤੇ ਪਤਾ ਨਹੀਂ, gurbani ਕੀ ਪੜ੍ਹੀਏ। ਪਰ ਜੇ ਮਨੁੱਖ ਨੂੰ ਨਹੀਂ ਪਤਾ ਕਿ ਪਾਣੀ ਕਿੱਦਾਂ ਬਣਦਾ, ਪਰ ਉਹਦੇ ਪੀਤਿਆਂ ਪਿਆਸ ਤੇ ਮਿਟਦੀ ਆ ਨਾ। ਜੇ ਮਨੁੱਖ ਨੂੰ ਨਹੀਂ ਪਤਾ ਕਿ ਫੂਡ ਜਿਹੜਾ ਹੈ, ਜਿਹੜਾ ਭੋਜਨ ਹੈ, ਉਹ ਕਿੱਥੋਂ ਬਣ ਕੇ ਆਉਂਦਾ, ਕਿਸ ਤਰ੍ਹਾਂ ਬਣਦਾ, ਪਰ ਉਹਨੂੰ ਖਾਂਦਿਆਂ ਹੀ ਭੁੱਖ ਤੇ ਮਿਟਦੀ ਹੈ ਨਾ। ਇਹ ਜੋ gurbani ਹੈ, ਇਹ ਪਰਮਾਤਮਾ ਦੇ ਬੋਲ ਹੈ, ਇਹ ਪ੍ਰਭੂ ਦੇ ਬੋਲ ਹੈ, ਇਹ waheguru ਅਕਾਲ ਪੁਰਖ ਦੇ ਬੋਲ ਹਨ। ਇਹਨੂੰ ਪੜ੍ਹਦਿਆਂ ਹੀ ਸਮਝ ਬੇਸ਼ੱਕ ਨਾ ਆਵੇ, ਪਰ gurbani ਨੇ ਆਪ ਦਾ ਅਸਰ ਤੇ ਕਰਨਾ ਨਾ, ਭੁੱਖ ਤੇ ਮਿਟੇਗੀ ਨਾ, ਪਿਆਸ ਤੇ ਮਿਟੇਗੀ ਨਾ। ਇਸੇ ਤਰ੍ਹਾਂ ਹੀ gurbani ਪੜ੍ਹਨਾ ਵੀ ਜ਼ਰੂਰੀ ਹੈ। ਬਟ ਜੇ ਮਨੁੱਖ ਨੇ ਆਪਣਾ ਜੀਵਨ ਬਦਲਣਾ ਹੈ, ਜੇ ਆਪਣੇ ਮਨੁੱਖ ਨੇ ਭਗਤ ਹੋਣਾ ਹੈ, ਜੇ ਆਪਣੇ ਮਨੁੱਖ ਨੇ ਆਸਮਾਨ ਦੀ ਬੁਲੰਦੀ ਨੂੰ ਛੂਹਣਾ ਹੈ, ਤਾਂ ਉਸ ਲਈ ਜਪ ਹੈ। ਗੁਰੂ ਨਾਨਕ ਦੇਵ ਜੀ ਨੇ ਪ੍ਰਭੂ ਪ੍ਰਾਪਤੀ ਦਾ ਸਾਧਨ ਜਪ ਹੀ ਦੱਸਿਆ ਹੈ। ਜਪੋ ਤਾਂ ਏਕੋ ਨਾਮਾ ਅਵਰ ਨਿਰਾਫਲ ਕਾਮਾ। ਬਾਕੀ ਸਾਰੇ ਕੰਮ ਨਿਰਾਫਲ ਨੇ, ਪਰ ਪ੍ਰਭੂ ਦਾ ਨਾਮ ਜਪਣਾ ਹੀ ਸਭ ਤੋਂ ਵੱਡਾ ਨਿਰਮਲ ਕਰਮ ਹੈ। ਉਸ ਨੇ ਜ਼ਿੰਦਗੀ ਬਦਲ ਦੇਣੀ ਹੈ। ਉਸ ਦੇ ਤਿੰਨ ਤਰੀਕੇ ਹਨ।
ਜਪ ਕਰਨ ਦੇ। ਜਪ ਕੀ ਹੈ? ਜਪ, ਸਿਮਰਨ, ਭਜਨ ਕੀ ਹੈ? ਪਰਮਾਤਮਾ ਨੂੰ ਯਾਦ ਕਰਨਾ, ਪਰਮਾਤਮਾ ਨੂੰ ਚੇਤੇ ਕਰਨਾ, ਇਹ ਜਪ ਹੈ, ਭਜਨ ਹੈ, ਇਹ ਸਿਮਰਨ ਹੈ। ਇਹਦੇ ਤਿੰਨ ਤਰੀਕੇ ਹਨ। ਪਹਿਲਾ ਤੇ ਅੱਖਾਂ ਬੰਦ ਹੋਣ, ਜ਼ੁਬਾਨ ਰੂਹ ਮੂੰਹ ਰਸਨਾ ਰਾਹੀਂ ਰਾਗ ਅਲਾਪ ਕੇ ਕੰਨ ਸੁਣਨ, ਕੰਨ ਹੀ ਧਿਆਨ ਨਾਲ ਸੁਣੋ। ਸਵੇਰ ਨੂੰ ਉੱਠ ਕੇ 10-15 ਮਿੰਟ ਸਭ ਤੋਂ ਪਹਿਲਾਂ ਜਪ ਕਰੋ, ਫਿਰ ਗੁਰਦੁਆਰੇ ਜਾਓ, ਆਸਾ ਦੀ ਵਾਰ ਕਰੋ। ਦੂਸਰਾ ਤਰੀਕਾ ਇਹ ਹੈ, ਮਨੁੱਖ ਕਹਿ ਸਕਦਾ ਕਿ ਮੈਂ ਘਰ ਵਿੱਚ ਹਾਂ, ਛੋਟਾ ਘਰ ਆ, ਜਾਂ ਮੈਂ ਕਿਸੇ ਨਾਲ ਰਹਿ ਰਿਹਾ, ਮੈਂ ਉੱਚੀ ਨਹੀਂ ਕਰ ਸਕਦਾ। ਤੇ ਉਹਦੇ ਲਈ ਦੂਸਰਾ ਤਰੀਕਾ ਇਹ ਆ ਕਿ ਬੁੱਲ ਹਿਲਦੇ ਹੋਣ waheguru waheguru ਦੇ ਵਿੱਚ ਤੇ ਮਨ ਦੇ ਵਿੱਚ waheguru ਦਾ ਜਾਪ ਚੱਲੇ। ਤੀਸਰਾ ਤਰੀਕਾ ਇਹ ਆ, ਮਨੁੱਖ ਕਿਤੇ ਵੀ ਤੁਰਿਆ ਜਾ ਰਿਹਾ, ਮਨੁੱਖ ਰੋਜ਼ 4 ਤੋਂ 5 ਹਜ਼ਾਰ ਸਟੈਪਸ ਕਦਮ ਤੁਰਦਾ ਹੈ। ਹਰ ਕਦਮ ਤੇ ਅਗਰ ਮਨੁੱਖ waheguru waheguru ਦਾ ਜਾਪ ਕਰੇ ਤਾਂ ਇਸ ਮਨੁੱਖ ਨੂੰ ਬਹੁਤ ਸਹਾਇਕ ਹੋ ਜਾਏਗਾ। 4-5 ਹਜ਼ਾਰ ਵਾਰ waheguru ਦਾ ਜਾਪ ਤੇ ਤੁਰਦਿਆਂ ਹੀ ਹੋ ਜਾਏਗਾ ਤੇ ਮਨ ਵਿੱਚ ਫੁਰਨੇ ਨਹੀਂ ਉੱਠਣਗੇ। ਇੱਕ ਪੈਰ ਚੱਕਿਆ ਵਾਹੇ ਵਾਹੇ, ਦੂਜਾ ਪੈਰ ਚੱਕਿਆ ਤੇ ਰੱਖਿਆ ਗੁਰੂ, waheguru waheguru ਕਰਦਾ ਮਨੁੱਖ ਪਤਾ ਵੀ ਨਹੀਂ ਚੱਲੇਗਾ ਜਿੱਥੇ ਉਹ ਮੰਜ਼ਿਲ ਤੇ ਜਾ ਰਿਹਾ ਮਨੁੱਖ ਕਦੋਂ ਪਹੁੰਚ ਗਿਆ। ਤੀਸਰੀ ਚੀਜ਼ ਆਉਂਦੀ ਹੈ ਜਪ ਦੀ ਟਕਸਾਲ, ਸਿਮਰਨ ਦੀ ਟਕਸਾਲ। ਟਕਸਾਲ ਕੀ ਹੈ? ਜਿਸ ਤਰ੍ਹਾਂ ਬਾਡੀ ਬਣਾਉਂਦੇ ਆ, ਜਿੰਮ ਜਾ ਕੇ ਸਵੇਰ ਨੂੰ ਜਿੰਮ ਜਾਂਦੇ ਆ, ਜਿੰਮ ਗਿਆ ਬਾਡੀ ਨਹੀਂ ਬਣਦੀ, ਬਾਡੀ ਬਣਦੀ ਹੈ ਸਾਰੇ ਦਿਨ ਦੇ ਡਿਸਪਲਿਨ ਨਾਲ। ਮਨੁੱਖ ਕੀ ਖਾਂਦਾ ਹੈ, ਕਿੰਨੇ ਨਿਊਟ੍ਰੀਸ਼ਨ ਲੈਂਦਾ ਹੈ, ਕਿੰਨਾ ਪ੍ਰੋਟੀਨ ਲੈਂਦਾ ਹੈ। ਇੱਦਾਂ ਹੀ ਸਵੇਰ ਨੂੰ ਜਪ ਕਰ ਲਿਆ, ਠੀਕ ਹੈ, ਜਪ ਹੋ ਗਿਆ, ਹੁਣ ਸਾਰਾ ਦਿਨ ਜਪ ਦੇ ਡਿਸਪਲਿਨ 'ਚ ਮਨੁੱਖ ਨੇ ਆਪਣੇ ਆਪ ਨੂੰ ਘਾੜਨਾ ਹੈ। ਉਹ ਹੈ ਕਿ ਜਤ, ਸਿਮਰਨ ਦੀ ਟਕਸਾਲ। ਸਿਮਰਨ ਦੀ ਟਕਸਾਲ ਮਤਲਬ ਸਿਮਰਨ ਦਾ ਜੋ ਡਿਸਪਲਿਨ ਹੈ, ਮਨੁੱਖ ਨੇ ਆਪਣੇ ਆਪ ਨੂੰ ਸਾਰਾ ਦਿਨ ਇਸ ਦੇ ਵਿੱਚ ਘਾੜਨਾ ਹੈ। ਉਹ ਹੈ ਕਿ ਜਤ, ਧੀਰਜ, ਮਤ, ਗਿਆਨ, ਭਉ, ਘਾਲ ਤੇ ਪ੍ਰੇਮ। ਸਭ ਤੋਂ ਪਹਿਲਾਂ ਜਤ, ਸਭ ਤੋਂ ਪਹਿਲਾਂ ਆਚਰਣ ਪਵਿੱਤਰ ਹੋਵੇ, ਬੋਲਣ, ਉੱਠਣ ਬੈਠਣ ਦੀ ਸੂਝ ਹੋਵੇ, ਮਨੁੱਖ ਨੂੰ ਬੋਲਣ ਦੀ ਸੂਝ ਹੋਵੇ, ਉੱਠਣ ਬੈਠਣ ਦੀ ਸੂਝ ਹੋਵੇ। ਮਨੁੱਖ ਜ਼ਿਆਦਾ ਨਾ ਬੋਲਦਾ ਹੋਵੇ, ਮਨੁੱਖ ਨੂੰ ਬੋਲਣ ਲੱਗੇ ਸੋਚ ਕੇ ਬੋਲਦਾ ਹੋਵੇ। ਕੁਛ ਵੀ ਬੋਲਣ ਲੱਗੇ ਸੋਚ ਕੇ ਕਿਹੜੀ ਮਹਿਫਿਲ 'ਚ ਬੈਠਾ, ਕਿੱਥੇ ਖੜਾ, ਪਬਲਿਕ 'ਚ ਖੜਾ, ਕਿਸ ਤਰ੍ਹਾਂ ਖੜਨਾ ਹੈ। ਇਹਨੂੰ ਐਟੀਕੇਟਸ ਕਹਿੰਦੇ ਨੇ ਇੰਗਲਿਸ਼ ਵਿੱਚ। ਇਹ ਐਟੀਕੇਟਸ ਹੋਣੇ ਬਹੁਤ ਜ਼ਰੂਰੀ ਹੈ। ਮਨੁੱਖ ਦਾ ਖਾਣਾ ਵੀ ਇੱਕ ਐਟੀਕੇਟਸ 'ਚ ਆਉਂਦਾ ਹੈ। ਮਨੁੱਖ ਮੂੰਹ ਬੰਦ ਕਰਕੇ ਖਾ ਰਿਹਾ ਜਦੋਂ ਪਬਲਿਕ 'ਚ ਬੈਠਾ, ਮੂੰਹ ਖੋਲ੍ਹ ਕੇ ਖਾ ਰਿਹਾ, ਇਹ ਐਟੀਕੇਟਸ ਮੰਨੇ ਜਾਂਦੇ ਨੇ। ਇੱਦਾਂ ਹੀ ਬੈਠਣਾ, ਉੱਠਣਾ, ਕੀ ਬੋਲਣਾ ਹੈ, ਬੜਿਆਂ 'ਚ ਕਿਸ ਤਰ੍ਹਾਂ ਵਿਚਰਨਾ ਹੈ, ਇਸ ਦੀ ਸੂਝ ਹੋਵੇ, ਇਹ ਬਹੁਤ ਉੱਚੀ ਹੋਵੇ। ਇਸ ਬਾਰੇ ਭਗਤ ਫਰੀਦ, ਮਨੁੱਖ ਕਹਿ ਸਕਦਾ ਕਿ ਮੈਂ ਪੜ੍ਹਿਆ ਲਿਖਿਆ, ਮੈਨੂੰ ਪਤਾ ਹੈ, ਮੈਨੂੰ ਜਾਚ ਹੈ। ਭਗਤ ਫਰੀਦ ਜੀ ਕਹਿੰਦੇ ਨੇ, ਫਰੀਦਾ ਜੇ ਤੂੰ ਅਕਲ ਲਤੀਫ, ਕਾਲੇ ਲਿਖ ਨਾ ਲੇਖ, ਆਪਣੜੇ ਗਿਰਵਾਨ ਮੈਂ ਸਿਰ ਨੀਵਾਂ ਕਰ ਵੇਖ। ਕਿਸੇ ਨੂੰ ਬੁਰਾ ਬੋਲਣਾ ਜਾਂ ਉੱਚੀ ਬੋਲਣਾ ਜਾਂ ਜਾਂ ਹੰਕਾਰ ਨਾਲ ਬੋਲਣ ਤੋਂ ਪਹਿਲਾਂ ਇਹ ਸੋਚ ਲਵੋ ਕਿ ਇਹ ਕਾਲੇ ਲੇਖ ਨੇ, ਇਹ ਲਿਖੇ ਜਾਣੇ ਨੇ, ਇਹ ਮੁੜ ਕੇ ਆਪ ਦੀ ਹੀ ਝੋਲੀ 'ਚ ਪੈਣੇ ਨੇ। ਨੰਬਰ 2, ਧੀਰਜ, ਦੂਜਿਆਂ ਦੀ ਵਧੀਕੀ ਨੂੰ ਸਹਾਰਨ ਜੋਗਾ ਹੋਵੇ। ਵਧੀਕੀ ਕਰਨ ਦੀ ਗੱਲ ਨਹੀਂ ਕਰ ਰਹੇ ਪਰਮਾਤਮਾ, ਪਰਮਾਤਮਾ ਕਹਿ ਰਿਹਾ ਦੂਸਰਿਆਂ ਦੀ ਵਧੀਕੀ ਨੂੰ ਸਹਾਰਨ ਜੋਗਾ ਹੋਵੇ, ਭਾਵ ਮਨੁੱਖ ਕੋ ਖਿਮਾ ਜਾਚ ਹੋਵੇ, ਫੋਰਗਿਵਨੈਸ ਹੋਵੇ, ਦੂਸਰਿਆਂ ਨੂੰ ਖਿਮਾ ਜਾਚ ਹੋਵੇ। ਜੇ ਕੋਈ ਉੱਚੀ ਬੋਲੇ, ਜੇ ਕੋਈ ਕ੍ਰੋਧ ਨਾ ਬੋਲੇ, ਜੇ ਕੋਈ ਧੱਕੇ ਵੀ ਮਾਰੇ ਤਾਂ ਉਸ ਤੋਂ ਮਾਫੀ ਮੰਗ ਲਵੇ, ਉਸ ਨੂੰ ਮਾਫ ਕਰੇ ਤੇ ਉਸ ਨੂੰ ਮਾਫੀ ਮੰਗ ਕੇ ਆਪਣੇ ਘਰ ਜਾਵੇ। ਫਰੀਦਾ ਜੋ ਤੈਂ ਮਾਰਨ ਮੁਕੀਆਂ ਤਿੰਨਾ ਨਾ ਮਾਰੇ ਘੁੰਮ, ਆਪਣੇ ਘਰ ਜਾਏ ਕੇ ਪੈਰ ਤਿੰਨਾਂ ਦੇ ਚੁੰਮ। ਇਹ ਜੀਵਨ ਜੀਣ ਦਾ ਤਰੀਕਾ ਹੈ। ਇਸ ਨਾਲ ਮਨੁੱਖ ਹਮੇਸ਼ਾ ਚੜ੍ਹਦੀ ਕਲਾ ਵਿੱਚ ਜੀਵੇਗਾ, ਖੁਸ਼ੀ ਜੀਵਨ ਜੀਵੇਗਾ। ਨੰਬਰ 3, ਮੱਤ ਤੇ ਗਿਆਨ, ਸਮਝ ਸੋਚ ਉੱਚੀ ਹੋਵੇ ਤੇ ਵਿਸ਼ਾਲ ਹੋਵੇ। ਸਮਝ ਸੋਚ ਉੱਚੀ ਹੋਵੇ ਤੇ ਵਿਸ਼ਾਲ ਹੋਵੇ, ਕਿਉਂਕਿ ਹਰ ਮਨੁੱਖ ਆ ਕੇ ਨਸੀਹਤ ਤਾਂ ਦਿੰਦਾ ਹੈ, ਗਿਆਨ ਤੇ ਦਿੰਦਾ ਹੈ, ਪਰ ਹਰ ਇੱਕ ਨੂੰ ਉੱਠ ਕੇ ਫੋਲੋ ਨਹੀਂ ਕਰਨਾ, ਆਪ ਦਾ ਅਨੁਭਵ ਖੁਦ ਕਰਨਾ ਹੈ। ਇਹ ਨਹੀਂ ਵੀ ਜੋ ਵੀ ਕਿਸੇ ਨੇ ਕਹਿਤਾ ਹਾਂ ਇਹ ਠੀਕ ਹੈ ਮੰਨ ਲਿਆ, ਨਹੀਂ, ਉਸ ਦਾ ਅਨੁਭਵ ਆਪ ਕਰੋ। ਭੀੜ ਦਾ ਸੰਗ ਨਾ ਕਰੋ। ਭੀੜਾਂ ਬਹੁਤ ਤਰ੍ਹਾਂ ਦੀਆਂ ਹੁੰਦੀਆਂ। ਭੀੜਾਂ ਕਿਹਨੂੰ ਕਹਿੰਦੇ ਨੇ? 4 ਬੰਦਿਆਂ ਤੋਂ ਜ਼ਿਆਦਾ ਜਿੱਥੇ ਵੀ ਕੋਈ ਇਕੱਠ ਹੋਵੇ ਉਸ ਨੂੰ ਭੀੜ ਕਹਿੰਦੇ ਨੇ। ਜੇ ਕਿਤੇ ਐਮਰਜੈਂਸੀ ਲੱਗੇ, 144 ਧਾਰਾ ਜਿਹੜੀ ਲੱਗਦੀ ਆ, ਉਹ ਭੀੜ ਨੂੰ 4 ਜਣੇ ਤੋਂ ਜ਼ਿਆਦਾ ਨੂੰ ਉਹ ਭੀੜ ਮੰਨਦੇ ਨੇ। ਸੋ ਜਿੱਥੇ ਵੀ 4 ਤੋਂ ਜ਼ਿਆਦਾ ਜਾਣੀ ਕਿ ਭੀੜ ਕਿੰਨੇ ਤਰੀਕੇ ਦੀ ਹੁੰਦੀ ਆ? ਭੀੜ ਹੁੰਦੀ ਆ ਹੰਕਾਰ ਦੀ ਭੀੜ, ਭੀੜ ਹੁੰਦੀ ਆ ਪਰ ਤੇਰਿਆ ਪਰ ਤਨ ਰੂਪ ਦੇਖਣ ਦੀ ਭੀੜ, ਭੀੜ ਹੁੰਦੀ ਆ ਕਿਸੇ ਨੂੰ ਨੀਵਾਂ ਦਿਖਾਉਣ ਲਈ, ਭੀੜ ਹੁੰਦੀ ਆ ਦਿਸ਼ਾਹੀਨ। ਜਿਹੜਾ ਸਤ ਸੰਗ ਆ ਉਹ ਤੇ ਕਰਨਾ ਆ, ਉਹ ਵੀ ਭੀੜ ਆ, ਪਰ ਉਹ ਸੱਤ ਦਾ ਸੰਗ ਆ। ਪਰ ਇਹ ਜਿਹੜੀ ਭੀੜ ਆ, ਦਿਸ਼ਾਹੀਨ ਭੀੜ, ਹੰਕਾਰ ਦੀ ਭੀੜ, ਪਰ ਤੇਰਿਆ ਪਰ ਤਨ ਰੂਪ ਦੇਖਣ ਦੀ ਭੀੜ, ਕਿਤੇ ਵੀ ਜਾ ਕੇ ਨੱਚਣ ਟੱਪਣ ਦੀ ਭੀੜ, ਨੱਚਣ ਐਵੇਂ ਐਂਟਰਟੇਨਮੈਂਟ ਦੀ ਭੀੜ, ਨੱਚ ਨੱਚ ਹੱਸੈ ਚੱਲੇ ਸੋ ਰੋਏ, ਉੱਡ ਨਾ ਜਾਈ ਸਿੱਧ ਨਾ ਹੋਏ। ਇਹ ਤਾਂ ਨਚਾਰ ਨੇ, ਇਹ ਹੱਸਣਾ ਟੱਪਣਾ ਇਹ ਤਾਂ ਨਚਾਰਾਂ ਦਾ ਕੰਮ ਆ, ਇਹਦੇ ਨਾਲ ਕੋਈ ਮੱਤ ਉੱਚੀ ਨਹੀਂ ਹੋ ਜਾਂਦੀ। ਸ੍ਰੀ ਗੁਰੂ ਨਾਨਕ ਦੇਵ ਜੀ ਕਹਿੰਦੇ ਨੇ ਇਹ ਤਾਂ ਇੱਕ ਨਚਾਰਪੁਣਾ ਆ। ਇਹ ਰਾਸ ਮੰਡਲੀਆਂ ਦੇ ਦੁਆਲੇ ਘੁੰਮਣ ਵਾਲਿਆਂ ਦੀ ਇਹਨਾਂ ਦੀ ਕੋਈ ਮੱਤ ਉੱਚੀ ਨਹੀਂ ਹੋ ਜਾਂਦੀ। ਇਹ ਰਾਸ ਮੰਡੀਆਂ ਘੁੰਮਣਾ ਜਾਂ ਫੋਨ ਤੇ ਸਾਰਾ ਦਿਨ, ਮਨੁੱਖ ਕਹਿੰਦਾ ਕਿ ਮੇਰੇ ਕੋਲ ਗੁਰਦੁਆਰੇ ਜਾਣ ਨੂੰ ਟਾਈਮ ਹੈ ਨਹੀਂ, ਮੇਰੇ ਕੋਲ ਜਪ ਕਰਨ ਨੂੰ ਟਾਈਮ ਹੈ ਨਹੀਂ। ਫੋਨ ਤੇ ਸਕਰੀਨ ਟਾਈਮ ਹਰ ਮਨੁੱਖ ਦਾ ਅੱਜ ਤੋਂ 3 ਤੋਂ 4 ਘੰਟੇ ਹੋਵੇਗਾ, ਔਰ ਐਸਾ ਮਨੁੱਖ ਕਹਿ ਰਿਹਾ ਕਿ ਮੇਰੇ ਕੋਲ ਟਾਈਮ ਹੈ ਨਹੀਂ। ਟਾਈਮ ਹੈਗਾ, ਪਰ ਵਿਕਾਰਾਂ ਲਈ ਟਾਈਮ ਹੈਗਾ। ਭਰੀਐ ਮੱਤ ਪਾਪਾਂ ਕੇ ਸੰਨ। ਇਹਦੇ ਫੋਨ ਤੇ ਫਿਲਮਾਂ ਦੇਖ ਕੇ ਤੇ ਗਾਣੇ ਸੁਣ ਕੇ ਇਹਦੇ ਨਾਲ ਤਾਂ ਮੱਤ ਜਿਹੜੀ ਆ ਪਾਪਾਂ ਨਾਲ ਭਰਦੀ ਆ, ਹੰਕਾਰ ਨਾਲ ਭਰਦੀ ਆ।
ਇਹ ਤਾਂ ਕ੍ਰੋਧ ਨਾਲ ਭਰਦੀ ਹੈ, ਮਨ ਅਤ੍ਰਿਪਤ ਕਰਦੀ ਹੈ, ਇਹ ਤ੍ਰਿਪਤ ਨਹੀਂ ਕਰਦੀ। ਇਹਦੇ ਨਾਲ ਕੋਈ ਸੋਚ ਉੱਚੀ ਨਹੀਂ ਉੱਠ ਜਾਂਦੀ, ਇਹਨਾਂ ਕੋਈ ਮਨੁੱਖ ਆਪਣੇ ਵਿਕਾਰਾਂ ਨੂੰ ਸਾਧਦਾ ਨਹੀਂ ਹੈ, ਸਾਧ ਨਹੀਂ ਬਣ ਜਾਂਦਾ, ਆਪਣੇ ਆਪਣੇ ਇੰਦਰੀਆਂ ਦਾ ਮਾਸਟਰ ਨਹੀਂ ਬਣ ਜਾਂਦਾ। ਇਹਦੇ ਨਾਲ ਤਾਂ ਹੋਰ ਸਮਾਂ ਤੇ ਹੰਕਾਰ ਦੀ ਪ੍ਰਵਿਰਤੀ ਜਨਮ ਲੈਂਦੀ ਹੈ। ਹੁਣ ਸਾਰਾ ਦਿਨ ਜ਼ਿਆਦਾਤਰ ਮਨੁੱਖਾਂ ਨੂੰ ਜੋ ਅਨੁਭਵ ਕੀਤਾ ਉਹ ਫਨੀ ਵੀਡੀਓਜ਼ ਦੇਖਦੇ ਨੇ। ਉਹ ਫਨੀ ਵੀਡੀਓ ਕੀ ਹੁੰਦਾ? ਹਾਸੇ ਮਜ਼ਾਕ ਦੀ ਵੀਡੀਓ ਦੇਖਣਾ ਕੀ ਹੁੰਦਾ? ਜਿੱਥੇ ਉਹ ਵੀਡੀਓ ਜਿੱਥੇ ਇੱਕ ਮਨੁੱਖ ਦੂਸਰੇ ਮਨੁੱਖ ਦਾ ਅਪਮਾਨ ਕਰ ਰਿਹਾ, ਜਿੱਥੇ ਇੱਕ ਮਨੁੱਖ ਦੂਸਰੇ ਮਨੁੱਖ ਨੂੰ ਛੋਟਾ ਦਿਖਾ ਰਿਹਾ। ਅੱਜ ਕੱਲ੍ਹ ਜਿੰਨੀਆਂ ਵੀ ਫਿਲਮਾਂ ਬਣ ਰਹੀਆਂ ਪੰਜਾਬੀ ਦੇ ਵਿੱਚ ਜਾਂ ਹੋਰ ਵੀ, ਸਭ ਕਾਮੇਡੀ ਤੇ ਬਣ ਰਹੀਆਂ, ਫਨ ਤੇ ਬਣ ਰਹੀਆਂ। ਹੈ ਕੀ ਕਾਮੇਡੀ? ਹੈ ਕੀ ਕਾਮੇਡੀ? ਹੈ ਜਿੱਥੇ ਇੱਕ ਮਨੁੱਖ ਦੂਸਰੇ ਮਨੁੱਖ ਨੂੰ ਨੀਵਾਂ ਦਿਖਾ ਰਿਹਾ ਹੋਵੇ, ਅਪਮਾਨ ਕਰ ਰਿਹਾ ਹੋਵੇ। ਜਾਂ ਸਾਰਾ ਦਿਨ ਫਨੀ ਵੀਡੀਓਜ਼ ਦੇਖਣੀਆਂ ਨੇ ਤਾਂ ਉਹ ਜੋ ਸੰਸਕਾਰ ਬਣਨਗੇ ਇੱਕ ਮਨੁੱਖ ਦੇ, ਉਹ ਬਣਨਗੇ ਅਪਮਾਨ ਵਾਲੇ, ਦੂਜਿਆਂ ਦੀ ਬੇਇੱਜ਼ਤੀ ਕਰਨ ਵਾਲੇ। ਇਹਦੇ ਵਿੱਚੋਂ ਕੋਈ ਸਨਮਾਨ ਨਹੀਂ ਨਿਕਲੇਗਾ, ਇਹਦੇ ਵਿੱਚੋਂ ਅਪਮਾਨ ਹੀ ਨਿਕਲੇਗਾ, ਇਹਦੇ ਵਿੱਚੋਂ ਕੋਈ ਮਨ ਤ੍ਰਿਪਤ ਨਹੀਂ ਹੋਏਗਾ, ਮਨ ਅਤ੍ਰਿਪਤ ਹੋ ਜਾਏਗਾ ਤੇ ਐਸਾ ਅਤ੍ਰਿਪਤ ਮਨ ਦੁਰਾਚਾਰ ਤੇ ਮਜਬੂਰ ਕਰੇਗਾ, ਅਪਰਾਧ ਤੇ ਮਜਬੂਰ ਕਰੇਗਾ। ਕਿਉਂ? ਕਿਉਂਕਿ ਮੱਤ ਤੇ ਸਾਰੀ ਪਾਪਾਂ ਨੇ ਭਰ ਲਈ, ਪਾਪ ਤੋਂ ਹੀ ਅਪਰਾਧ ਜਨਮ ਲੈਂਦੇ ਨੇ। ਸੋ ਇਹ ਤਰੀਕਾ ਹੈ ਮੱਤ ਤੇ ਗਿਆਨ, ਸਮਝ ਸੋਚ ਉੱਚੀ ਹੋਵੇ ਤੇ ਵਿਸ਼ਾਲ ਹੋਵੇ। ਨੰਬਰ 4, ਭਉ ਘਾਲ ਤੇ ਪ੍ਰੇਮ, ਪਰਮਾਤਮਾ ਦਾ ਡਰ ਹਿਰਦੇ ਵਿੱਚ ਹੋਵੇ। ਪਰਮਾਤਮਾ ਦਾ ਡਰ ਕੀ ਹੈ? ਜੇ ਮੈਂ ਕਿਸੇ ਨੂੰ ਬੁਰਾ ਬੋਲੂੰਗਾ ਤਾਂ ਉਹ ਮੁੜ ਕੇ ਮੇਰੀ ਝੋਲੀ 'ਚ ਹੀ ਪੈਣਾ ਹੈ। ਜੇ ਮੈਂ ਕਿਸੇ ਨੂੰ ਨੀਵਾਂ ਦਿਖਾਵਾਂਗਾ ਤੇ ਉਹ ਸੰਸਕਾਰ ਮੇਰੀ ਝੋਲੀ 'ਚ ਹੀ ਪੈਣੇ ਨੇ। ਪਰਮਾਤਮਾ ਕਿਸੇ ਨਾਲ ਵਿਤਕਰਾ ਨਹੀਂ ਕਰਦਾ। ਕਰਮੋ ਕਰਮੀ ਹੋਏ vichaar, ਸੱਚਾ ਆਪ ਸੱਚਾ ਦਰਬਾਰ। ਉੱਥੇ ਤਾਂ ਕਰਮਾਂ ਦੀ vichaar ਹੁੰਦੀ ਨੇ। ਕਰਮਾਂ ਦੀ vichaar ਚਾਹੇ ਮਨ ਦੀ ਸੋਚਣੀ ਹੈ, ਚਾਹੇ ਹੱਥਾਂ ਨਾਲ ਕਰਮ ਆ, ਮਾਨਸਿਕ ਕਰਮ, ਵਾਚਿਕ ਕਰਮ ਤੇ ਸਰੀਰਕ ਕਰਮ, ਤਿੰਨ ਤਰ੍ਹਾਂ ਦੇ ਕਰਮ ਹਨ। ਕਿਸੇ ਤਰ੍ਹਾਂ ਦਾ ਵੀ ਬੁਰਾ ਕਰਮ ਮਨੁੱਖ ਦੇ ਬੁਰੇ ਬੀਜ ਹਨ, ਉਸ ਨੂੰ ਦੁੱਖ ਹੀ ਮਿਲਦਾ ਹੈ। ਸੋ ਇਸ ਦੀ ਸਮਝ ਪੈਂਦੀ ਹੈ ਉਸ ਮਨੁੱਖ ਨੂੰ ਜੋ ਜਪ ਕਰਦਾ ਹੈ, ਜੋ gurbani ਪੜ੍ਹਦਾ ਹੈ। ਇਹ ਆਪਾਂ ਸਾਰਿਆਂ ਨੇ ਪੜ੍ਹਨੀ ਹੈ ਤੇ ਹਰ ਰੋਜ਼ ਪੜ੍ਹਨੀ ਹੈ। ਜਪ ਤੇ ਸਿਮਰਨ ਸਵਾਸਾਂ ਨਾਲ ਚੱਲਣਾ ਚਾਹੀਦਾ ਹੈ, ਇਹ ਤਾਂ ਸੋਚਣੀ 'ਚ ਚੱਲਣਾ ਚਾਹੀਦਾ ਹੈ। ਜਪ ਹਮੇਸ਼ਾ ਸੋਚਣੀ 'ਚ ਹੋਣਾ ਚਾਹੀਦਾ, ਪਰਮਾਤਮਾ ਹਮੇਸ਼ਾ ਸੋਚਣੀ 'ਚ ਹੋਣਾ ਚਾਹੀਦਾ, waheguru ਹਮੇਸ਼ਾ ਸਿਮਰਨ 'ਚ ਹੋਣਾ ਚਾਹੀਦਾ। ਪਰ ਇਸ ਟਾਈਮ ਮਨ ਦੇ ਵਿੱਚ ਹੈ ਕੀ, ਸੋਚਣੀ 'ਚ ਹੈ ਕੀ? ਸੋਚਣੀ 'ਚ ਹੈ ਅਪਮਾਨ ਦੀਆਂ ਵੀਡੀਓ ਦੇਖ ਕੇ ਜੋ ਸੰਸਕਾਰ ਬਣਦੇ ਨੇ, ਜੋ ਫਿਲਮਾਂ ਦੇਖ ਕੇ ਜੋ ਸੰਸਕਾਰ ਬਣਦੇ, ਸੋਚਣੀ ਤਾਂ ਉਹ ਚੱਲ ਰਹੇ ਨੇ। ਸੋਚਣੀ ਤਾਂ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਚੱਲ ਰਿਹਾ। ਇਸ ਤੋਂ ਤਾਂ ਦੁਰਾਚਾਰ ਹੀ ਨਿਕਲੇਗਾ, ਇਸ ਤੋਂ ਤੇ ਅਪਰਾਧ ਹੀ ਹੋਵੇਗਾ। ਸੋ ਜਪ ਹਰ ਵੇਲੇ, ਸਿਮਰਨ ਹਰ ਵੇਲੇ, ਤੋਂ ਉੱਠਦਿਆਂ ਬਹਿੰਦਿਆਂ ਹਰ ਵੇਲੇ ਸਿਮਰਨ ਹੋਣਾ ਚਾਹੀਦਾ, ਪਰਮਾਤਮਾ ਚੇਤੇ 'ਚ ਹੋਣਾ ਚਾਹੀਦਾ।
ਪਰਮਾਤਮਾ ਅੱਗੇ ਅਰਦਾਸ, ਸਾਨੂੰ ਸਾਰਿਆਂ ਨੂੰ ਜਪ ਦਾ ਬਲ ਬਖਸ਼ੇ, waheguru ਕਿਰਪਾ ਕਰਨ। ਗੁਸਤਾਖੀ ਹੋ ਗਈ ਹੋਵੇ ਆਪ ਮੇਰੇ ਤੋਂ, ਜੇ ਕੋਈ ਗੁਸਤਾਖੀ ਹੋ ਗਈ ਹੋਵੇ, ਆਪ ਦੀ ਚਰਨ ਧੂਲ ਜਾਣ ਗੁਸਤਾਖੀ ਮਾਫ ਕਰਨਾ। ਪਰਮਾਤਮਾ ਅੱਗੇ ਅਰਦਾਸ ਬੇਨਤੀ, ਅੱਗੇ ਤੋਂ ਸ਼ੁੱਧ ਤੇ ਸਪਸ਼ਟ ਕਥਾ ਕਰਨ ਦਾ ਬਲ ਬਖਸ਼ਣਾ, ਭੁੱਲ ਚੁੱਕ ਮਾਫ ਕਰਨੀ, ਅੰਗ ਸੰਗ ਸਹਾਈ ਰੱਖਣਾ, ਚੜ੍ਹਦੀ ਕਲਾ ਹਰ ਮਨੁੱਖ ਨੂੰ ਬਖਸ਼ਣੀ ਤੇ ਹਰ ਮਨੁੱਖ ਦੇ ਹਿਰਦੇ ਵਿੱਚ ਆਪਦਾ ਪਿਆਰ ਵਸਾਉਣਾ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।